ਆਉਂਦਾ ਮੈਦਾਨ ਗੇਮ ਛੇੜ ਲੈਣ ਦੇ, ਹਲੇ ਖੇਡਦੇ ਜਵਾਕ ਕੋਈ ਨਾ ਖੇਡ ਲੈਣ ਦੇ।
ਮੁਗਧ ਵਿਚਾਰ ਐਨ ਜਪ ਧਰਮ ਮਨ ਪ੍ਰਾਣੀ ਮੁਗਧ ਵਿਚਾਰ ਐਨ ਜਪ ਧਰਮ ਕਰਮ ਪੂਰਾ ਸਤਿਗੁਰ ਤਾਰੀ ਹੈ।
ਹਾਂਜੀ, ਕਿਵੇਂ ਹੋ ਜੀ ਸਾਰੇ? ਤੇ ਲਓ ਜੀ, ਅੱਜ ਹੈਗਾ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ, ਤੀਜਾ ਦਿਨ ਅੱਜ। ਤੇ ਅੱਜ ਦੇ ਵਲੋਗ ਦੀ ਸ਼ੁਰੂਆਤ ਮੈਂ ਕਰ ਦਿੱਤੀ ਆ, ਤੇ ਦੂਜੇ ਪਹਿਲੇ ਦੋ ਅਪਲੋਡ ਕਰਤੇ, ਜਿਹਨੇ ਉਹ ਨਹੀਂ ਦੇਖੇ ਅਜੇ ਤੱਕ ਉਹ ਦੇਖ ਲਓ ਜਾ ਕੇ।
ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ।
ਤੇ ਫਿਲਹਾਲ ਹਜੇ ਤੁਹਾਨੂੰ ਦਿਖਾਉਂਦੇ ਆ, ਮੁੜ ਕੇ ਤਿਆਰ ਹੋ ਕੇ ਸੰਗਤ ਆਉਣ ਲੱਗ ਜੂਗੀ।
ਕਬਲ ਪ੍ਰਥਮਾ ਦੇਵ ਕਬਲ ਸੋਭਾ ਸਲਿਓ, ਏਕ ਮੁਖ ਰਸਨਾ ਰਸੋ ਜੁਗ ਜੋਰ ਕਰ।
ਸਾਰੇ ਦਿਨ ਦਾ ਦਿਖਾਉਣਾ ਅੱਜ ਇਹ 'ਚ, ਜਿੰਨਾ ਮਰਜ਼ੀ ਵੱਡਾ ਬਣ ਜੇ ਇਹ।
ਮਨ ਮਨ ਬਾਚ ਕਰਮ ਜਾਨ ਅੰਤ ਦੂਜਾ ਨਾ ਮਾਨ।
ਕੂਲਰ ਵੀ ਆਪਾਂ ਹੁਣੀ ਭਰਤੇ ਪਾਣੀ ਦੇ, ਕਿਉਂਕਿ ਗਰਮੀ ਬਹੁਤ ਹੈਗੀ। ਤੇ ਛਬੀਲ ਵੀ ਤਿਆਰ ਕਰ ਰਹੇ ਆ ਮੁੰਡੇ।
ਨਾਮ ਸੋ ਅਪਾਰ ਸਾਰ ਦੀਨੋ ਗੁਰ ਰਿੱਧ ਤਰ। ਲਾਲ ਕਬ ਪਾਰਸ ਪਰਸ ਕਚ ਕੰਚਨਾ ਹੋਏ ਚੰਦਨਾ ਸੁਵਾਸ ਜਾਜ ਅੰਮ੍ਰਿਤ ਅਣਤਰ। ਜਾ ਕੇ ਦੇਖ ਦੁਆਰੇ ਕਾਮ ਕ੍ਰੋਧ ਹੀ ਨਿਵਾਰੇ ਜੀ।
ਲਓ ਜੀ, ਖੀਰ ਵੀ ਬਣ ਰਹੀ ਆ, ਤੁਹਾਨੂੰ ਦਿਖਾਉਣਾ ਮੈਂ।
ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਬਰ।
ਤੇ
ਰਾਜ ਜੋਗ ਤਲਪ ਦੇਨ ਗੁਰ ਰਾਮਦਾਸ। ਕਲਤ ਮੈਂ ਨਾਨਕ ਚੰਦ ਜਗਤ ਭਇਓ ਆਨੰਦ। ਤਾਰਨ ਮਨੁਖ ਜਨ ਕੀਓ ਪ੍ਰਗਾਸ। ਗੁਰ ਅੰਗਦ ਦਿਓ ਨਿਧਾਨ ਅਕਥ ਕਥਾ ਬਿਆਨ।
ਲਓ ਜੀ, ਖੀਰ ਬਣ ਰਹੀ ਹੈ।
ਪੰਚ ਭੂਤ ਵਸ ਸੁਨੇ ਜਪਤਨਾ ਤਰਾਸ। ਗੁਰ ਅਮਰ ਸਰੂਪ ਸ੍ਰੀ ਸਤ ਕਾਗਦ ਰਾਖੀ।
ਆ ਚੋਬਰਾਂ ਨੇ ਕਰਨਾ ਛਬੀਲ ਵਾਲਾ ਪਾਣੀ ਤਿਆਰ।
ਤਤ ਅਗਨ ਲੇਖਤ ਗਤ ਜਨ ਕਬਲ ਦਾਸ।
ਛਬੀਲ ਤਿਆਰ ਤੁਸੀਂ ਕਰਨੀ ਆ?
ਸਭ ਜਮਾਨੇ ਬਲ ਪਦਵੀ ਭਏ ਪਰਸਨ ਰਾਜ ਜੋਗ ਤਪਤ ਦੀਨ।
ਆਹ ਉਹਦੇ ਪਏ ਬਾਹਰ, ਉਹ ਪਾ ਦਿਓ ਵਿੱਚ। ਲਓ ਜੀ, ਦਾਲ ਸਬਜ਼ੀ ਵੀ ਤਿਆਰ ਹੋ ਰਹੀ ਆ।
ਗੁਰੂ ਰਾਮਦਾਸ ਰੱਬ ਜਿਸੈ ਧਾਰੇ। ਵਾਹਨ ਮਾਨ ਕਰੈ ਗਿਆਨ ਗੁਰ ਕਹੇ ਵਿਚਾਰੈ।
ਮੈਂ ਨਹੀਂ ਹੈ ਨਹਾਤਾ ਨਹੀਂ ਹੈਗਾ ਗਾ, ਸੁਬਾਹ ਦਾ ਉੱਠ ਕੇ ਤੇ
ਕੰਤ ਸ਼ੁਭ ਸਤਿਗੁਰ ਦੀਓ ਦੁਖ ਦਰਿਦਰ ਤਿਨ ਕੇ ਗਏ।
ਬਸ ਜਮਾਂ ਨਹਾ ਕੇ ਟਾਈਮ ਤਾਂ ਅਸੀਂ ਅੰਦਰ ਬਾਬੇ ਨੂੰ ਸਵਾਰੀ ਕੋਲ ਨਹੀਂ ਗਿਆ ਹਜੇ।
ਸਤਿਗੁਰੂ ਚਰਨ ਜਿਨ ਪਰਸੈ ਸੇ ਪਾਸ ਭਰੇ।
ਉਹ ਜੋਤ ਕਰੋ ਘਰ ਚੈੱਕ ਤੁਸੀਂ ਆਪਦਾ, ਕਹਿੰਦੇ ਸਾਡੇ ਘਰ ਦੀ ਵੀਡੀਓ ਬਣਾ ਦਿਓ। ਲਓ, ਸਪੈਸ਼ਲ ਵੀਡੀਓ ਤੁਹਾਡੇ ਲਈ, ਤੁਹਾਡੇ ਘਰ ਦਿਖਾਉਣ ਲਈ, ਠੀਕ ਹੈ। ਆਹ ਤਾਂ ਏਜੰਸੀ ਲੱਗੀ ਹੋਈ ਆ ਮੋਟਰਸਾਈਕਲਾਂ ਦੀ, ਦੇਖ ਖੜੇ ਨਾ ਮੋਟਰਸਾਈਕਲ ਤੇ ਮੋਟਰਸਾਈਕਲ।
ਰਚਨਾ
ਲਾ ਦੇ।
ਤੂੰ ਜਲ ਥਲ ਗਗਨ ਪਿਆਲ ਤੂੰ ਰਹਿਆ, ਅੰਮ੍ਰਿਤ ਤੇ ਮੀਠੇ ਜਾ ਕੇ ਬਚਣਾ।
ਲੋ ਵੀ ਮਿੱਤਰੋ, ਸਕੈਚ ਤਿਆਰ ਹੋ ਰਿਹਾ।
ਲਾਗੇ ਪ੍ਰਕਾਸ਼ ਕਰੋ ਸ਼ਬਦ, ਕਾਲ ਕਾ ਕਾਲ ਨਿਰੰਜਨ ਜਚਨਾ।
ਸਹਿਜ ਹਰ ਇੱਕ ਵੀਡੀਓ 'ਚ ਮੂਹਰੇ ਹੁੰਦਾ ਹਨਾ ਓਏ।
ਬਰਫ ਦੀ ਬਰਮ ਹੈ।
ਗੁਰ ਪ੍ਰਸਾਦ ਪਾਈਐ ਪਰਮਾਰਥ, ਸਤ ਸੰਗਤ
ਬਰਫ ਹੋਰ ਲਿਆਓ। ਮੈਂ ਕਹਿੰਦਾ ਪਾਣੀ ਵੀ ਥੋੜਾ ਯਾਰ ਹਜੇ,
ਪਾਣੀ ਦਾ ਬਹੁਤ
ਫੇਰ ਕੀ ਮਨ ਗਜਣਾ।
ਪਾਣੀ ਹੋਰ ਪਾ ਲਿਓ।
ਰਹਿ ਗਏ ਉਹ ਸਹਿਜ, ਤੁਸੀਂ ਬਾਹਰ ਦੀਆਂ ਲਿਆਓ ਪੰਜ ਦੀਆਂ ਭੱਜ ਭੱਜ ਕੇ।
ਜੀਆ ਖੇਲ ਮਨ ਖੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ।
ਕਿੱਥੋਂ ਮਰਜ਼ੀ ਲਿਆਓ, ਘਰ ਪੰਜ ਘਰ ਵੱਜਦੇ ਆ। ਜਾਂ ਭੱਜ ਕੇ ਜਾਓ, ਦੋ ਬਾਲਟੀਆਂ ਤਿੰਨ ਤਿੰਨ ਚੱਕ ਲਿਓ ਬਾਲਟੀਆਂ।
ਆਗਮ ਆਦ ਆਦ ਜਿਸ ਕੋਈ ਨ ਜਾਣੈ, ਸਿੱਧ ਰੰਗ ਧਰ ਧਿਆਨ।
ਲਓ ਜੀ, ਆਪਾਂ ਰੈਡੀ ਹੋ ਚੁੱਕੇ ਹਾਂ ਤੇ ਹੁਣ ਦਿਖਾਊਂਗਾ ਤੁਹਾਨੂੰ ਮੈਂ ਸਾਰਾ ਬਾਹਰ ਦਾ। ਤੇ ਬਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਿਓ, ਤੇ ਤੋਂ ਪਹਿਲਾਂ ਵਾਲੇ ਬਲੌਗ ਜਿਹੜੇ ਕਰਿਆ ਦੋ ਅਪਲੋਡ, ਉਹ ਜ਼ਰੂਰ ਦੇਖੋ ਜਾ ਕੇ, ਠੀਕ ਹੈ। ਤੇ ਅੱਜ ਤੀਜਾ ਦਿਨ, ਅੱਜ ਭੋਗ ਪੈਣ ਤੱਕ, ਸੰਗਤ ਦੇ ਜਾਣ ਤੱਕ, ਮੁੜ ਕੇ ਬਾਬੇ ਦੀ ਸਵਾਰੀ ਛੱਡਣ ਜਾਵਾਂਗੇ, ਠੀਕ ਹੈ। ਸਾਰਾ ਇਸ ਦੇ ਵਿੱਚ ਦਿਖਾਊਂਗਾ ਤੇ ਬਾਕੀ ਦੇਖਦੇ ਹਾਂ। ਚਲੋ ਜੀ, ਆ ਜਾਓ ਫਿਰ।
ਜਾਸਨ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਵਸੈ ਮਨ ਆਏ। ਜਨਮ ਮਨ ਕੀ ਮਲ ਉਤਰੈ।
ਗਰਮੀ ਬਹੁਤ ਹੋ ਗਈ ਜੀ, ਜਿਹੜਾ ਕੂਲਰ ਕਾਲਰ ਲੱਗ ਰਹੇ ਹੈਗੇ ਤੇ ਥੋੜ੍ਹੀ ਧੁੱਪ ਹੈ ਤਾਂ ਘੱਟ ਹੀ ਆ, ਫਿਰ ਵੀ ਚਲੋ ਗਰਮੀ ਤਾਂ ਹੈਗੀ ਆ ਨਾ। ਧੁੱਪ ਤਾਂ ਘੱਟ ਆ ਗਿਆ, ਚੱਲ ਹਵਾ ਹੀ ਚੱਲਦੀ ਆ, ਫਿਰ ਵੀ ਟਿਕਾ ਹੈਗਾ ਗਾ। ਕੱਲ੍ਹ ਬਾਹਲੀ ਗਰਮੀ ਸੀਗੀ। ਤੇ ਆਪਾਂ ਕੋਠੇ 'ਤੇ ਆਏ ਸੀਗੇ, ਇੱਕ ਸ਼ਾਟ ਕੱਢਣਾ ਸੀਗਾ ਵੀਡੀਓ ਦਾ ਤੇ ਉਹ ਵੀਡੀਓ ਬਣਾਈ ਸੀਗੀ ਆ ਕੇ। ਹੁਣ ਆਪਾਂ ਥੱਲੇ ਚੱਲਾਂਗੇ ਤੇ ਬਾਬੇ ਨੂੰ ਲੈ ਕੇ ਆਉਣਾ ਗਾ ਹਜੇ ਪਿੰਡ 'ਚੋਂ, ਤੇ ਹੁਣ ਆਪਾਂ ਬਾਬੇ ਨੂੰ ਲੈ ਕੇ ਆਉਣੇ ਆ। ਤੇ ਤੁਸੀਂ ਦੇਖਦੇ ਰਹੋ ਐਂਡ ਤੱਕ ਬਲੌਗ। ਆਪਾਂ ਇਹ ਸਾਰਾ ਅੱਜ ਸ਼ਾਮ ਤੱਕ ਦਿਖਾਉਣਾ ਗਾ ਬਲੌਗ, ਮੁੜ ਕੇ ਸ਼ਾਮ ਨੂੰ ਐਡਿਟ ਕਰਕੇ ਫਿਰ ਅਪਲੋਡ ਕਰਾਂਗੇ।
ਸ਼ਬਦ ਮਨੈ ਸੋ ਮੁਆ ਜਪੈ, ਗੁਰ ਪ੍ਰਸਾਦੀ ਹਰ ਸੋ ਤੁਰਪੈ। ਹਰ ਦਰਗਹਿ ਗੁਰੂ ਸ਼ਬਦ ਆਪੈ, ਬਿਨ ਸ਼ਬਦੈ ਮੁਆ ਹੈ ਸਭ ਕੋਏ। ਮਨਮੁਖ ਮੁ ਆਪਣਾ ਜਨਮ ਖੋਏ, ਹਰ ਨਾਮ ਨ ਚੇਤੈ ਅੰਧ ਦੁਖ ਰੋਏ। ਨਾਨਕ ਕਰਤਾ ਕਰੇ ਸੋਏ।
ਲਓ ਜੀ, ਆਪਾਂ ਆਏ ਸੀਗੇ ਪਿੰਡ 'ਚ ਬਾਬਾ ਜੀ ਨੂੰ ਲੈਣ, ਤੇ ਫਿਰ ਤੁਹਾਨੂੰ ਮੈਂ ਜਾ ਕੇ ਘਰ ਦਾ ਇਹ ਦਿਖਾਊਂਗਾ, ਕਿਉਂਕਿ ਹੁਣ ਸੰਗਤ ਵੀ ਆਉਣ ਲੱਗ ਗਈ, ਭੋਗ ਦਾ ਟਾਈਮ ਹੀ ਹੈਗਾ ਹੁਣ। ਤੇ ਇੱਕ ਗੱਲ ਆ, ਮੌਸਮ ਵਧੀਆ ਅੱਜ ਫਿਰ, ਕੱਲ੍ਹ ਕੱਲ੍ਹ ਬਾਹਲੀ ਗਰਮੀ ਸੀ, ਅੱਜ ਤਾਂ ਫਿਰ ਵੀ ਠੀਕ ਆ। ਚਲੋ ਹਵਾ ਵੀ ਚੱਲਦੀ ਆ ਤੇ ਕੁਛ ਕੁ ਧੁੱਪ ਘੱਟ ਆ।
ਗੋਚਰ ਆਪ ਸ਼ਬਦ ਅਖਟ ਬਾਬਾ ਨਾਨਕਾ, ਗਾਏ ਨਰ ਸੋ ਧਨ ਖੰਡ ਬਤੰਦੜੇ ਜੇਲਾ।
ਤੁਮ ਕਿਉ ਰੋਵਤ ਅੰਧ,
ਮਨ ਰਾਇਆ ਮੈਂ ਰਮ ਰਾਇਓ,
ਨਿਕਸਤ ਨਾਹਿ ਨ ਮੀਤ।
ਨਾਨਕ ਮੂਰਤ ਚਿਤ ਰਜਿਆ।
ਛਾੜਤ ਨਾਹਿ ਨ ਪੀਤ।
ਨਰ ਚਾਹਤ ਕਛ ਔਰ,
ਔਰ ਕੀ ਔਰ ਪਾਈ।
ਚਿਤਵ ਕਰੈ। ਨਾਮ ਜਪੋ ਹਰ ਰੰਗ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਨਿਮਖ ਅਰੇ ਕਦੇ ਮੇਰਾ ਮਨ ਤਾਂ ਸੀਤਲ ਹੋਏ। ਦੇ ਮਹਾਬਾਗ ਅਨੁਸਾਰ ਮਾਤਾ ਅਮਰਜੀਤ ਕੌਰ ਧਰਮਪਤਨੀ ਭਾਈ ਸਰਦਾਰ ਗੁਰਮੇਜ ਸਿੰਘ ਦੇ ਸਾਰੇ ਹੀ ਪਰਿਵਾਰ ਵੱਲੋਂ, ਸੁਪੁੱਤਰ ਸਰਦਾਰ ਨਿਰੰਜਨ ਸਿੰਘ ਦੇ ਸਾਰੇ ਹੀ ਪਰਿਵਾਰ ਵੱਲੋਂ ਮਹਾਰਾਜ ਆਪ ਜੀ ਦੇ ਡੇਰਾ ਮਾਈ ਗੌਹਰ ਦੇ ਪਵਿੱਤਰ ਸਥਾਨਾਂ ਤੇ ਮਹਾਰਾਜ ਪਿਛਲੇ ਸਮੇਂ ਤੋਂ ਮਹਾਰਾਜ ਆਪ ਜੀ ਦੇ ਅੱਗੇ ਅਰਦਾਸ ਬੇਨਤੀਆਂ ਜੋਦੜੀਆਂ ਕਰਵਾਈਆਂ ਗਈਆਂ ਸੀ। ਮਹਾਰਾਜ ਵਿਦੇਸ਼ ਦੇ ਵਿੱਚ ਸਤਿਗੁਰੂ ਜੀ ਬੱਚੇ ਜਾਣ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਮਹਾਰਾਜ ਉਹਨਾਂ ਸੁੱਖਾਂ ਨੂੰ ਸੁੱਖਣਾ ਨੂੰ ਸਤਿਗੁਰੂ ਜੀ ਪੂਰੀ ਕਰਦੇ ਆ। ਪਰਸੋਂ ਰੋਜ਼ ਤੋਂ ਲੈ ਕੇ ਭਾਈ ਗੁਰਦੀਪ ਸਿੰਘ, ਭਾਈ ਜਗਸੀਰ ਸਿੰਘ, ਲੜਕੀ ਰਮਨਦੀਪ ਕੌਰ ਤਥਾ ਸਾਰੇ ਹੀ ਪਰਿਵਾਰ ਵੱਲੋਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਮਹਾਰਾਜ ਆਪ ਜੀ ਦਾ ਓਟ ਆਸਰਾ ਤੱਕਦੇ ਹੋਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਅਜਪਾ ਜਾਪ ਸਮੇਤ ਜਪਜੀ ਸਾਹਿਬ ਦੀ ਬਾਣੀ ਪ੍ਰਕਾਸ਼ ਕਰਾ ਕੇ ਮਹਾਰਾਜ ਆਪ ਜੀ ਦੀ ਬੜੀ ਬੜੀ ਮਹਾਨ ਕਿਰਪਾ ਰਹਿਮਤ ਹੋਈ ਹੈ। ਮਹਾਰਾਜ ਗੁਰਮਤਿ ਮਰਜ਼ਾਦਾ ਅਨੁਸਾਰ ਭੋਗ ਪਾਏ ਗਏ ਨੇ। ਮਹਾਰਾਜ ਪਾਠੀ ਸਿੰਘਾਂ ਤੋਂ ਆਪ ਜੀ ਦੀ ਬਾਣੀ ਪੜ੍ਹਦੇ ਹਾਂ, ਜਾਪੀਆਂ ਸਿੰਘਾਂ ਤੋਂ ਸਤਿਗੁਰੂ ਜੀ ਆਪ ਜੀ ਦਾ ਜਾਪ ਕਰਦੇ ਹਾਂ, ਗੁਰਮੁਖ ਪਰਿਵਾਰਾਂ ਤੋਂ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਹਾਂ। ਹੋਈਆਂ ਭੁੱਲਾਂ ਗਰੀਬ ਅਣਜਾਣ ਬੱਚੇ ਸਮਝ ਕੇ ਬਖਸ਼ ਲੈਣੀਆਂ, ਬਖਸ਼ਣਹਾਰੋ ਮਹਾਰਾਜ। ਸਤਿਗੁਰੂ ਜੀ ਐਸ ਵੇਲੇ ਦੀ ਅਰਦਾਸ ਬੇਨਤੀ ਹੈ, ਜਿਸ ਵੀ ਮਨੋ ਕਾਮਨਾ ਮਨੋ ਭਾਵਨਾ ਨੂੰ ਲੈ ਕਰਕੇ ਗੁਰਮੁਖ ਪਰਿਵਾਰ ਨੇ ਆਪ ਜੀ ਦੇ ਤਿੰਨੇ ਦਿਨ ਮਹਾਰਾਜ ਗੁਰਬਾਣੀ ਦੇ ਪ੍ਰਾਚਾਰ ਲਾ ਕੇ ਸਤਿਗੁਰੂ ਜੀ ਇਸ ਵੇਲੇ ਆਪ ਜੀ ਦੀ ਸਪੂਰਤਾ ਹੋਈ ਹੈ।
ਸੇਵਕਾਂ ਦੀਆਂ ਸੁਭ ਮਨੋ ਕਾਮਨਾਵਾਂ, ਮਨੋ ਭਾਵਨਾਵਾਂ ਪੂਰੀਆਂ ਕਰਨੀਆਂ, ਬੱਚਿਆਂ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਤਰੱਕੀਆਂ ਬਖਸ਼ ਕਰਨੀਆਂ, ਹਰ ਮੈਦਾਨ ਫਤਿਹ ਬਖਸ਼ ਕਰਨੀ, ਦੇਸਾਂ ਵਿਦੇਸਾਂ ਦੀ ਯਾਤਰਾ ਸਫਲ ਕਰਾਉਣੀ, ਮਾਤਾ ਪਿਤਾ ਦੀ ਆਗਿਆ ਦਾ ਪਾਲਨ ਕਰਨਾ, ਹਰ ਮੈਦਾਨ ਫਤਿਹ ਬਖਸ਼ ਕਰਨੀ, ਗੁਰਮਤਿ ਮਰਜ਼ਾਦਾ ਅਨੁਸਾਰ ਭਾਵਨਾਵਾਂ ਪੂਰੀਆਂ ਕਰਨੀਆਂ। ਇਸ ਵੇਲੇ ਇਸੇ ਹੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਮੁਖ ਪਰਿਵਾਰ ਵੱਲੋਂ ਆਪ ਜੀ ਦੀ ਹਜ਼ੂਰੀ ਦੇ ਵਿੱਚ ਭੋਗਾਂ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸੁੰਦਰ ਪੈਸਾ ਕੇ ਪੈਣਾ ਹੀ ਗਹਿਣਾ ਗੋਲਕ ਲਈ ਮਾਇਆ ਅਰਪਣ ਕਰਵਾਈ ਗਈ ਹੈ। ਆਈਆਂ ਸੰਗਤਾਂ ਵੱਲੋਂ ਮਾਇਆ ਅਰਪਣ ਕਰਵਾਈ ਗਈ। ਅੰਗੀਕਾਰ ਕਰਕੇ ਲੋਕ ਪਰਲੋਕ ਵਿੱਚ ਬਣਦੇ ਕੱਜਣੇ ਕੀਤੀ ਹੋਈ ਸੇਵਕਾਂ ਦੀ ਸੇਵਾ ਥਾਈ ਪਾ ਲੈਣੀ। ਮਹਾਰਾਜ, ਆਪ ਜੀ ਦੇ ਨਿਵਾਲਿਆਂ ਵਾਸਤੇ ਸਤਿਗੁਰੂ ਜੀ ਪਰਿਵਾਰ ਵੱਲੋਂ ਅਟੇਜੀ ਕੇ ਸਤਿਗੁਰੂ ਜੀ ਸੇਵਾ ਕੀਤੀ ਗਈ ਹੈ। ਮਹਾਰਾਜ, ਸੇਵਾ ਪ੍ਰਵਾਨ ਕਰ ਲੈਣੀ, ਗੁਰਮੁਖ ਮਰਜ਼ਾਦਾ ਅਨੁਸਾਰ ਭਾਵਨਾਵਾਂ ਪੂਰੀਆਂ ਕਰਨੀਆਂ। ਦਸਾਂ ਹੀ ਨਾਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਗੁਰਮੁਖ ਪਰਿਵਾਰ ਵੱਲੋਂ ਭੋਗ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੀ ਹਜ਼ੂਰੀ ਦੇ ਵਿੱਚ ਧਿਆਵਣ ਕੜਾਹ ਪ੍ਰਸਾਦ ਸਜ ਕੇ ਹਾਜ਼ਰ ਹੈ। ਆਪ ਜੀ ਕੋ ਦਰ ਪ੍ਰਵਾਨ ਹੋਵੇ, ਸਭੇ ਪ੍ਰਕਾਰਾਂ ਦਾ ਭੋਜਨ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪਰਵਾਨੇ ਪ੍ਰਸਾਦ ਭੋਜਨ ਸਾਧ ਸੰਗ ਰਸਨਾ ਲਾਇਕ ਹੋਵੇ। ਜੋ ਵੀ ਸਕੇ ਤੇਰਾ ਨਾਮ ਚਿਤ ਵਾਹਿਗੁਰੂ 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 ਜਪੇ। ਸੇਵਕਾਂ ਦੀਆਂ ਸਤਿਗੁਰੂ ਜੀ ਭਾਵਨਾਵਾਂ ਪੂਰੀਆਂ ਕਰਨੀਆਂ, ਮਿਹਰ ਭਰੇ ਹੱਥ ਰੱਖਣੇ, ਦਾਈਆਂ ਸੰਗਤਾਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ, ਦਰਸ਼ਨੀ ਭੇਟਾ ਮਨਜ਼ੂਰ ਕਰਕੇ ਸੇਵਕਾਂ ਦੇ ਖਜ਼ਾਨੇ ਭਰਪੂਰ ਕਰਨੇ। ਅੱਗੇ ਤੋਂ ਸਤਿਗੁਰੂ ਜੀ ਸੁੱਧ ਸਪਸ਼ਟ ਬਾਣੀ ਪੜ੍ਹਨ ਦਾ ਸੇਵਾ ਸਤਿਗੁਰੂ ਜੀ ਸਤਿਕਾਰ ਅਦਬ ਸਤਿਕਾਰ ਬਖਸ਼ ਕਰਨਾ, ਹਰ ਮੈਦਾਨ ਫਤਿਹ ਬਖਸ਼ ਕਰਨੀ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਕਾਲ ਕੰਟਕ ਦੂਰ ਕਰਨੇ, ਭਜਨ ਦਾ ਪ੍ਰਤਾਪ ਬਖਸ਼ ਕਰਨਾ। ਦਾਤਾਰ ਜੀਓ, ਕਰੋ ਕਿਰਪਾ, ਦਰਗਾਹੀ ਹੁਕਮਨਾਮਾ ਬਖਸ਼ਿਸ਼ ਕਰਕੇ ਸਿੰਘ ਸੰਗ ਸੰਗਤਾਂ ਨੂੰ ਕਿਰਤਾਰਥ ਕਰੋ, ਪਵਿੱਤਰ ਹੁਕਮਨਾਮੇ ਤੇ ਚੱਲਣ ਦਾ ਬਲ ਬਖਸ਼ ਕਰਨਾ। ਦਾਤਾਰ ਜੀਓ, ਬਾਣੀ ਪੜ੍ਹਦੇ ਸੁਣਦੇ ਸਿੱਖ ਲਾਹੇ ਬੰਦ ਹੋਣ, ਸਰਬੱਤ ਦੇ ਕਾਰਜ ਰਾਸ ਕਰਨੇ, ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆ ਕੈ ਤਰੀਕ ਦਾ ਪ੍ਰੋਗਰਾਮ ਆ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਚੱਪਲਾਂ ਨਹੀਂ ਪਾਉਣੀਆਂ।
ਸਭ ਥਾਂ ਸਤਿਗੁਰੂ ਵਾਸਤੇ ਦਰਸ਼ਨ ਦਿਦਾਰੇ ਦਾ ਧਿਆਨ ਕਰਕੇ ਬੋਲੋ ਜੀ।
ਲਓ ਵੀ ਸਮਾਨ ਸਾਂਭਣ ਲੱਗ ਗਏ, ਅੱਜ ਛੱਡ ਆਵਾਂਗੇ ਸ਼ਾਮ ਨੂੰ ਸਮਾਨ। ਹਾਂਜੀ, ਤੇ ਕਿਵੇਂ ਲੱਗਿਆ ਤੁਹਾਨੂੰ ਬਲੌਗ? ਤੇ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ। ਉਹ ਤੋਂ ਬਾਅਦ ਤਾਂ ਜੀ ਬਸ ਸਮਾਨ ਸਾਂਭਣ ਲੱਗ ਗਏ ਸੀਗੇ, ਟਾਈਮ ਨਹੀਂ ਲੱਗਿਆ ਬਣਾਉਣ ਦਾ। ਤੇ ਹੁਣ ਹੀ ਬਸ ਫਰੀ ਹੋਏ ਸੀਗੇ ਨਹਾ ਕੇ, ਮੈਂ ਕਿਹਾ ਚਲੋ ਵੀ ਬਲੌਗ ਐਡਿਟ, ਹੁਣ ਮੈਂ ਐਡਿਟ ਕਰਨਾ ਬਸ। ਤੇ ਬਸ ਆਹੀ ਦੱਸਣਾ ਸੀ ਵੀ ਅੱਜ ਦਾ ਆਪਣਾ ਬਲੌਗ ਇੰਨਾ ਕੁ ਸੀਗਾ। ਤੇ ਅੱਗੇ ਬਲੌਗ ਤਾਂ ਕੋਈ ਫਿਲਹਾਲ ਤਾਂ ਕੋਈ ਇਰਾਦਾ ਨਹੀਂ, ਜੇ ਹੋਇਆ ਕੋਈ ਫੰਕਸ਼ਨ ਤਾਂ ਜ਼ਰੂਰ ਬਣਾਵਾਂਗੇ। ਤੇ ਉਹਨਾਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਜੀ। ਧੰਨਵਾਦ।